ਤੇ ਉਹ ਤੇ ਆਈ ਉਹ ਮਾਰਿਆ ਮੈਂ ਮਾਰਿਆ ਮੈਂ ਸਰ ਕਰਦੇ ਕਰਦੇ ਬਾਹਰ ਖੜਾ ਸੀ ਥੱਲੇ ਕਿਚਾਈ ਦੇ ਥੱਲੇ ਆ ਕੇ ਤੇ ਮੈਂ ਉਸ ਥੱਲੇ ਹੀ ਖੜਾ ਸੀ ਆ ਕੇ ਇੱਕੋਲਾ ਤੋਂ ਗੱਡੀ ਆਈ ਆ ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀ ਕਿ ਬਰਨਰ ਸੀ ਕਿ ਡਜ਼ਰ ਰਹੀ ਆ ਉਹ ਗਿਰਿਆ ਠੀਕ ਸੀਆ ਉਹ ਠੀਕ ਸੀਆ ਗਿਰਿਆ ਆਹ ਨੂੰ ਲੈਣ ਕੋ ਦਾ ਆਹ ਨੂੰ ਦਾ ਆਹ ਉਹ ਚੰਦਰ ਨੂੰ ਕਰਕੇ ਉਹਨੇ ਉਨੇ ਫਹਿਰ ਮਾਰਿਆ ਮੇਰੇ ਬੰਦੇ ਨੂੰ ਮੈਂ ਪਹਿਲਾ ਦਿਨ ਕਹਿੰਦਾ ਹਾਂ ਫਨੀ ਬੰਦੇ ਜੀ ਜਾਣ ਪਛਾਣ ਦੇਣੇ ਚਾਹ। ਆਉ ਗਰੇ ਆ ਠੀਕ ਠੇ ਆਲਾ ਠੀਕ ਠੇ ਆ ਗਰੇ ਆ ਬਾਹੋਂ ਨੇ ਨ ਕੋ ਲਾਹੁੰਦਾ ਪਾਉਂਦਾ ਇਹੋ ਹੀ ਚੰਦਰਾ ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕ ਪਤਲੀ ਗਾਲ ਕਰਕੇ ਬੋਲਿਆ ਥੋੜਾ ਜਿਹਾ ਕੁਛ ਮੈਂ ਕਹਿੰਦਾ ਸਾਲਾ ਤੁਮਨੇ ਵਾਸਾ ਰੋਕਣਾ ਸੀ ਕਹਿੰਦਾ ਤੇ ਬਸ ਉਹਨੇ ਬਾਲ ਬਦਲ ਕੇ ਪਰਿਵਾਰ ਨੂੰ ਪੇਸ਼ਾ ਕੀਤਾ ਉਹਨੇ ਪਿੱਛੋਂ ਕਰਕੇ ਉਹਨੇ ਉਹਨੇ ਫਹਿਰ ਮਾਰਿਆ ਮੇਰੇ ਬੰਦੇ ਨੂੰ ਇਹਨੂੰ ਬੰਦ ਕਰਨਾ ਖੁਦ ਨਹੀਂ ਬੰਦੇ ਜੀ ਜਾਣ ਪਛਾਣ ਦੇ ਨਹੀਂ ਸ਼ਾਇਦ ਤੇ ਤਾਰੋਕੇ ਗੇ ਦਿਉਨ ਨੇ ਮੈਂ ਮੁੰਡੇ ਨੂੰ ਕੱਢੀ ਵੀ ਨਹੀਂ ਕਰਵਾਉਂਦਾ ਨਾ ਸ਼ਾਇਦ ਮਨ ਨੂੰ ਉਹ ਪਹਾ ਬਾਤ ਤੋਂ ਪਤਾ ਲੱਗਿਆ ਜਦੋਂ ਉਹ ਫੇਰ ਮਾਰੇ ਮਹਾਜੇ ਆ ਮੈਨੂੰ ਇਹ ਵੀ ਨਹੀਂ ਇਹ ਵੀ ਨਹੀਂ ਜਿੱਕੇ ਵੀ ਫੇਰ ਹੋਤੀਆਂ ਉਹਨਾਂ ਪਤਵੀ ਅੰਦਰ ਜਾ ਕੇ ਦੇਖਿਆ ਜਦੋਂ ਫਰਾਂਡ ਨਿਕਲੇ ਆ ਫਿਰ ਮੈਂ ਦੇਖਿਆ ਉਹ ਫੇਰ ਬੱਜਿਆਂ ਦੇ ਕਿਸੇ ਨਾ ਕੋਈ ਲਾਕ ਡਾਟ ਵੀ ਅਤੁੱਟ ਨਹੀਂ ਬੀਚ ਪਵੇ ਪੱਗਰ ਵੀ ਨਾ ਆ ਸਕੀ ਕੀ ਮੰਗ ਕੀ ਕਰਦੇ ਅੱਗੇ ਕੀ ਮੰਗ ਕਰਦੇ ਵੀ ਜਾਂਚ ਕੀਤੀ ਜਾਵੇ ਫਿਰ ਕੌਣ ਸੀ ਕੌਣ ਮਿਲ ਗਿਆ ਅੰਦੇਨੋਂ ਸ਼ਰਤ ਸੀ ਕਿ ਇਹ ਜਾਣਕਾਰੀ ਦਿੱਤੀ ਜਾਵੇ ਕਿੰਨੇ ਕਿੰਨੇ ਕਰੀ ਫਾਇਰਿੰਗ ਹੋਈ ਦੋ ਬੰਦੇ ਸਵਰ ਜਵਾਬ ਉਹ ਸੀਗਾ ਥੋੜੀ ਫਾਸਲਾ ਸੀਗਾ ਕਿੰਨੇ ਰਾਉਂਡ ਫਾਇਰ ਹੋਏ ਬੰਦੇ ਨੇ ਇੱਕ ਮਿੰਟ ਇੱਕੋ ਕੀਤਾ ਦੂਜੇ ਕਰਨ ਲੱਗੇ ਸੀ ਉਹ ਮਤਲਬ ਮੈਂ ਭੱਜ ਲਿਆ ਜਦੋਂ ਮੂੰਹ ਟੱਕੇ ਹੋਏ ਸੀ ਕਿਵੇਂ ਹਾਂ ਮੂੰਹ 'ਕਾ ਬਲੈਕ ਕਪੜਾ ਨਾਲ ਟੱਕੇ ਆਇਆ ਸੀਗਾ ਗੱਡੀ ਨੂੰ ਚਾਲ ਜਾਲੀਆਂ ਲੱਗੀਆਂ ਸੀ ਬਲੈਕ ਕਲਰ ਦੀਆਂ ਗੱਡੀ ਨੰਬਰ ਵਰਤ ਨਹੀਂ ਸਰ ਮੈਂ ਭੱਜ ਗਿਆ ਮੈਂ ਕੋਲ ਸਾਨੂੰ ਤਲਾਹ ਦਿੱਤੀ ਹਾਂਜੀ ਕੋਲ ਸਾਨੂੰ ਤਲਾਹ ਕਰ ਮਰਛੋ ਈਲਾਮ ਮਿਲਨ ਭਾਈ ਕਿੱਥੋਂ ਗ੍ਰੈਂਡ ਵਾਲੇ ਮਾਚੇੜੇ ਬੱਸ ਸਟੈਂਡ ਤੇ ਹਾਂ ਚੱਲ ਵਾਤੀ ਜੀ ਸਮਾਨ ਲੈਣ ਆਏ ਸੀਗੇ ਭਾਈ ਇੱਧਰ ਬਾਈਗੜ ਮਹੱਲੇ ਚ ਜੀ ਮੱਖਣ ਲੈਣ ਆਏ ਨੇ ਜੀ ਇੱਧਰੋਂ ਗੱਡੀ ਇੱਕੋ ਦਾਮ ਆਈ ਸੀਗੀ ਜੀ ਠੀਕ ਹੈ ਜੀ ਇੱਕ ਮੁੰਡਾ ਗਲੀ ਨਿਕਲ ਗਿਆ ਭੱਜ ਗਿਆ ਤੁਹਾਡੇ ਗੱਡੀ ਉਹ ਮੁੰਡੇ ਨੇ ਪਾਣਾ ਬੁਣਾ ਇਹ ਮੜਾ ਮੋਟਾ ਲਵੇਟ ਰੱਖਿਆ ਸੀਗਾ ਜੀ ਹਾਂ ਜੀ ਈ ਗੱਲਬਾਤ ਹੈ ਗੱਲ ਇਹ ਸੀ ਕਿ ਜੀ ਬਸ ਕੁਝ ਨਹੀਂ ਪਰ ਉਹਦੇ ਹੱਥ ਤੇ ਪਿਸਟਲ ਸੀਗਾ ਬਾਕੀ ਤਾਂ ਪਤਾ ਨਹੀਂ ਇਹ ਕਿਹੜੀ ਗੱਲਬਾਤ ਨਹੀਂ ਹੈ ਨਹੀਂ ਹੈ ਕਿੰਨੇ ਕ ਜਣੇ ਸੀਗੇ ਗੱਡੀ ਦੇ ਵਿੱਚ ਗੱਡੀ ਵਿੱਚ ਇਹ ਨਹੀਂ ਪਤਾ ਵੀ ਜੀ ਇੱਕੋ ਮੁੰਡਾ ਦਿਖਾਇਆ ਸੀਗਾ ਬਾਕੀ ਇੱਕ ਡਰਾਈਵਿੰਗ ਕਰਦਾ ਹੋਣਾ ਇਹ ਨਹੀਂ ਪਤਾ ਬਾਕੀ ਉਹਦੇ ਵਿੱਚ ਬੈਠੇ ਹੋਣਗੇ ਇਹ ਤਾਂ ਉਹ ਨਹੀਂ ਕਹਿ ਸਕਦਾ ਪੱਕੇ ਇਹ ਨਹੀਂ ਗੱਲ ਦਾ ਪਤਾ ਸੀਗਾ ਜੀ ਇੱਕ ਮੁੰਡਾ ਬੇ ਨਾਲ ਹੋਰ ਸੀਗਾ ਜਨੇ ਦੇਖਿਆ ਚੁੱਕਿਆ ਸੀ ਪਿਸਟਲ ਉਹਨਾਂ ਨੇ ਚਲਾਈ ਕੋਈ ਗੋਲੀ ਗੋਲੀ ਨਹੀਂ ਨਹੀਂ ਵੀ ਜੀ ਕੋਈ ਗੋਲੀ ਵਾਇਰ ਕੋਈ ਨਹੀਂ ਆਈ ਸੀਗੀ ਹਾਂ ਜੀ ਗੱਡੀ ਦਾ ਨਹੀਂ ਪਤਾ ਜੀ ਕਿਹੜੀ ਵਾਈਟ ਸੀਗਾ ਜੀ ਅੱਛਾ ਅੱਛਾ ਚੱਲੇਗਾ ਜਦੋਂ ਉਸੇ ਟਾਈਮ ਜਦ ਇਹ ਸਟੈਮ ਚਲੇ ਗਿਆ ਸੀ ਕਿ ਉਹ ਠੀਕ ਹਾਂ ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਛੂੜਾ ਟਾਣ ਦੇ ਏਰੀਆ ਚ ਤੇ ਫਰਦਰ ਇਨਵੈਸਟੀਗੇਸ਼ਨ ਵਾਲੇ ਇਨੀਸ਼ੀਅਲ ਸਟੇਜ ਚ ਤੇ ਜਿਵੇਂ ਜੋ ਵੀ ਅਪਡੇਟ ਹੋਗਾ ਉਹ